ਲਓ ਜੀ, ਜਾਂਦੀ ਵਾਰ ਦੇ ਦਰਸ਼ਨ ਦਿਦਾਰੇ, ਦੋ ਹਜ਼ਾਰ ਛੱਬੀ ਚ ਦਰਸ਼ਨ ਦੀਦਾਰ ਹੋਣਗੇ। ਤੇ ਹੁਣ ਆਪਾਂ ਪਾਉਂਦੇ ਹਾਂ ਥੱਲੇ ਨੀਚੇ ਨੂੰ ਚਾਲੇ ਸਾਧ ਸੰਗਤ ਤੋਂ। ਲਓ ਜੀ, ਜਾਂਦੇ ਰਾਹ ਖਾਲੀ ਰਸਤੇ ਦੀ ਵੀਡੀਓ ਬਣਾ ਕੇ ਸਾਰ ਲਿਆ ਤੇ ਹੁਣ ਮਾੜਾ ਮੋਟਾ ਬੋਲ ਕੇ ਵੀਡੀਓ ਬਣੂਗੀ। ਤੇ ਆ ਜਾਂਦੇ ਆ ਰਸਤੇ, ਹੁਣ ਲੱਗ ਗਏ ਬੱਦਲ, ਬਹੁਤ ਜ਼ਿਆਦਾ ਬੱਦਲ ਲੱਗ ਗਿਆ। ਹੁਣ ਪੂਰੇ ਕੰਪਲੀਟ ਰਸਤੇ ਨਹੀਂ ਦੀਂਦੇ ਤੇ ਨਾ ਹੁਣ ਇੱਧਰ ਪਹਾੜੀ ਦੀਂਦੀ ਹੈ ਹੇਮਕੁੰਟ ਸਾਹਿਬ ਵਾਲੀ। ਬੱਦਲਵਾਈ ਬਹੁਤ ਜ਼ਿਆਦਾ ਆ ਗਈ। ਲਓ ਜੀ, ਚਾਰ ਸਪੇਰੇ ਬੱਦਲ ਹੀ ਬੱਦਲ, ਬੱਦਲਾਂ ਨੇ ਕੀਤਾ ਪਿਆ ਬੁਰਾ ਹਾਲ ਸੰਗਤਾਂ ਦਾ। ਅੱਜ ਪਹਿਲੀ ਯਾਤਰਾ ਸਟਾਰਟ ਹੋਈ ਸੀ, ਪਹਿਲਾਂ ਹੀ ਬੱਦਲਾਂ ਨੇ ਸਵਾਗਤ ਕੀਤਾ ਐਤਕੀ ਸੰਗਤਾਂ ਦਾ। ਸੰਗਤ ਆਉਂਦੀ ਜਾਂਦੀ ਤੇ ਦਰਸ਼ਨਾਂ ਦਰਸ਼ਨਾਂ ਲਈ ਜਿਹਦੇ ਦਿਲ ਦੇ ਵਿੱਚ ਤਾਂਘ ਆ, ਉਹ ਬੰਦਾ ਇਹ ਮੀਂਹ ਜਾਂ ਕੋਈ ਹਨੇਰੀ ਤੂਫਾਨ ਕੁਛ ਨਹੀਂ ਦੇਖਦਾ, ਉਹ ਚੜੂ ਹਮੇਸ਼ਾ ਚੜਾਈਆਂ। ਬਸ ਦਰਸ਼ਨ ਕਰਨ ਦੀ ਤਾਂਘ ਹੁੰਦੀ ਹੈ ਹਰ ਇੱਕ ਬੰਦੇ ਦੇ ਦਿਲ 'ਚ ਵੀ ਅਸੀਂ ਦਰਸ਼ਨ ਕਰਨੇ ਆ। ਲਓ ਜੀ, ਮੌਸਮ ਪੂਰਾ ਪੈਕ ਹੋ ਚੁੱਕਿਆ ਤੇ ਕੁਛ ਨਹੀਂ ਦੀਂਦਾ ਮੂਹਰੇ, ਤਾਂ ਹਾਂ ਮੈਨੂੰ ਲੱਗਦਾ ਬਰਫ਼ਬਾਰੀ ਹੋਣ ਲੱਗ ਗਈ ਸ੍ਰੀ ਹੇਮਕੁੰਟ ਸਾਹਿਬ ਤੇ। ਆਪਾਂ ਵਧੀਆ ਥੱਲੇ ਆ ਗਏ, ਬਸ ਆਪਾਂ ਗੋਬਿੰਦ ਧਾਮ ਤੇ ਪਹੁੰਚਣ ਵਾਲੇ ਆ। ਤੇ ਆਪਾਂ ਜਾਂਦੇ ਹੋਏ ਜਮੇ ਬਿਲਕੁਲ ਵੀ ਵੀਡੀਓ 'ਚ ਬੋਲ ਕੇ ਵੀਡੀਓ ਨਹੀਂ ਬਣਾਈ, ਕਿਉਂਕਿ ਆਪਾਂ ਪਹੁੰਚਣਾ ਸੀ ਉੱਥੇ, ਜ਼ੋਰ ਲੱਗਦਾ ਕਰਕੇ। ਲਓ ਜੀ, ਆਪਾਂ ਗੋਬਿੰਦ ਧਾਮ ਤੇ ਪਹੁੰਚਣ ਵਾਲੇ ਆ ਤੇ ਮੀਂਹ ਦੇ ਵਿੱਚ ਇੱਕ ਦਿੱਕਤ ਆ ਬਸ, ਆਹ ਰਸਤਾ ਸਲਿੱਪਰੀ ਬਣ ਜਾਂਦਾ। ਜਿਹੜੇ ਆਪਣੇ ਬੂਟ ਆ ਉਹ ਗ੍ਰਿਪ ਵਾਲੇ ਹੋਣ ਜ਼ਿਆਦਾ ਵਧੀਆ, ਬਸ ਇਹ ਲਿਆਉਣ ਦੀ ਜ਼ਿਆਦਾ ਜ਼ਰੂਰਤ ਤੇ ਲੀੜਾ ਕੱਪੜਾ ਆਪਦਾ ਗਰਮ ਹੋਣਾ ਜ਼ਰੂਰੀ ਹੈ। ਲਓ ਜੀ, ਆ ਨਿਕਲਦੀ ਹੈ ਲਕਸ਼ਮਣ ਗੰਗਾ ਸ੍ਰੀ ਹੇਮਕੁੰਟ ਸਾਹਿਬ ਤੋਂ ਤੇ ਆ ਗਿਆ ਗੋਬਿੰਦ ਧਾਮ। ਠੀਕ ਹੈ ਜੀ, ਹੁਣ ਆਪਾਂ ਜਾਣਾ ਹੈਗਾ ਥੱਲੇ ਗੋਬਿੰਦ ਘਾਟ ਤੇ, ਪੈਂਡਾ ਲੰਬਾ ਆਪਣਾ। ਲਓ ਜੀ, ਗੋਬਿੰਦ ਧਾਮ ਤੋਂ ਵੀ ਪਾਉਂਦੇ ਹਾਂ ਚਾਲੇ, ਲੈਂਦੇ ਹਾਂ ਵਿਦਾ ਤੇ ਹੇਮਕੁੰਟ ਸਾਹਿਬ ਦਰਸ਼ਨ ਕਰਕੇ ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਗੋਬਿੰਦ ਘਾਟ ਤੇ, ਉੱਥੇ ਜਾ ਕੇ ਸਟੇ ਕਰਾਂਗੇ ਅੱਜ। ਠੀਕ ਹੈ ਜੀ।
ਉਹ ਕਹਿੰਦਾ ਨਾ ਘੋੜੇ ਤੇ ਬਿਠਾਇਆ ਸੀ, ਉੱਤਰ ਗਏ ਆ।
ਲਓ ਜੀ, ਪਹੁੰਚ ਗਏ ਆਪਾਂ ਹੈਲੀਪੈਡ ਕੋਲੇ ਤੇ ਇੱਥੇ ਵੀ ਗਲੇਸ਼ੀਅਰ ਆਇਆ ਵਾ। ਅੱਜ ਮੌਸਮ ਨੇ ਬਹੁਤ ਦਿੱਕਤ ਦਿੱਤੀ ਆ। ਆ ਰਸਤਾ ਨਾ ਜਿਹੜਾ ਸਲਿੱਪਰੀ ਹੋਈ ਪਈ ਆ, ਤੁਰਨ ਵਾਲੇ ਸ਼ਰਧਾਲੂਆਂ ਨੂੰ ਬਹੁਤ ਦਿੱਕਤ ਪੈਂਦੀ ਆ ਰਸਤੇ ਦੀ। ਲਓ ਜੀ, ਕੁਛ ਸੰਗਤ ਜਾਂਦੀ ਤੇ ਕੁਛ ਆਉਂਦੀ ਤੇ ਬਸ ਅੱਜ ਬੱਦਲਾਂ ਨੇ ਥੋੜ੍ਹੀ ਜਿਹੀ ਦਿੱਕਤ ਦਿੱਤੀ ਆ, ਨਹੀਂ ਮੌਸਮ ਵਧੀਆ ਸੀ। ਯਾਤਰਾ ਵਧੀਆ ਕੁਸ਼ਲ ਮੰਗਲ ਨਾਲ ਚੱਲੀ ਅੱਜ। ਬਸ ਬਾਬਾ ਇਸੇ ਤਰ੍ਹਾਂ ਹੀ ਯਾਤਰਾ ਸਭ ਦੀ ਸਫਲ ਕਰੇ। ਹਾਂ, ਦਮ ਤਾਂ ਨਹੀਂ ਚੜਿਆ? ਪਹਿਲਾਂ ਤਾਂ ਐਂ ਦੱਸ, ਕਿਵੇਂ ਲੱਗੀ ਯਾਤਰਾ ਤੈਨੂੰ? ਬਹੁਤ ਵਧੀਆ। ਬਸ ਇਸੇ ਤਰ੍ਹਾਂ ਹੀ ਸਾਰੇ ਬੱਚਿਆਂ ਨੂੰ ਕਹਦੇ ਵੀ ਆਓ ਤੇ ਦਰਸ਼ਨ ਕਰੋ।
ਐਵੇਂ ਆਇਓ ਤੁਸੀਂ ਦਰਸ਼ਨ ਕਰੋ।
ਹਾਂਜੀ ਸੋਢੀ ਸਾਹਿਬ, ਬੋਲੋ ਜੀ ਆਪ ਵੀ। ਤੇ ਆਪਣਾ ਆਪਦੀ ਵੀਡੀਓ ਦੇਖ ਲਈ ਚੰਗਾ। ਹਾਂ, ਤੇਰੇ ਕੋਲੇ ਭੇਜ ਦਾਂਗੇ ਅਸੀਂ। ਲਓ ਜੀ, ਤੁਰਦੇ ਤੁਰਾਉਂਦੇ ਪਹੁੰਚ ਗਏ ਆਪਾਂ ਗੌਰਵ ਦੇ ਪਿੰਡ ਪੁਲਨਾ ਵਿਲੇਜ। ਆਪਾਂ ਜਾਣਾ ਗੋਬਿੰਦ ਘਾਟ ਤੇ, ਬਸ ਉੱਥੇ ਜਾ ਕੇ ਵੀਡੀਓ ਦੀ ਕਰਦੇ ਹਾਂ ਸਮਾਪਤੀ। ਆਪਾਂ ਬਾਈ ਕਿਲੋਮੀਟਰ ਦਾ ਟਰੈਕ ਕਰਤਾ ਆਪਾਂ ਅੱਜ, ਹੁਣ ਐਨਰਜੀ ਸਾਰੀ ਖਤਮ ਆ। ਲਓ ਜੀ, ਪਹੁੰਚ ਗਏ ਆਪਾਂ ਗੋਬਿੰਦ ਘਾਟ ਤੇ ਤੇ ਸ੍ਰੀ ਹੇਮਕੁੰਟ ਸਾਹਿਬ ਮੱਥਾ ਟੇਕ ਕੇ ਤੇ ਉੱਥੋਂ ਆਪਾਂ ਤੁਰੇ ਸੀ ਗਿਆਰਾਂ ਕੁ ਵਜੇ, ਵਧੀਆ ਟਾਈਮ ਨਾਲ ਇੱਥੇ ਆ ਕੇ ਪਹੁੰਚ ਗਏ। ਲੈ ਕੇ ਕਮਰਾ ਤੇ ਬਸ ਇੱਥੇ ਰੈਸਟ ਕਰਾਂਗੇ, ਸਵੇਰੇ ਤੁਰਾਂਗੇ ਇੱਥੋਂ ਬਦਰੀਨਾਥ ਧਾਮ।